ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਨਾ ਚੰਗੇ ਬੱਚੇ ਲੱਭ ਰਹੇ ਨੇ ਅੱਗੇ ਆਪਦੀ ਬਰੀਡ ਚੰਗੀ ਬਣਾਉਣ ਦੇ ਲਈ, ਤਾਂ ਆਪਾਂ ਅੱਜ ਆਏ ਹੋਏਗਾ ਬਾਈ ਜੀ Bawa Goat Fram ਦੇ ਵਿੱਚ, ਜਿਨ੍ਹਾਂ ਦੇ ਕੋਲੇ ਬਾਈ ਚੰਗੀਆਂ ਬੱਕਰੀਆਂ ਨੇ ਤੇ ਚੰਗੀ ਬਰੀਡ ਜਿਹੜੀ ਰੱਖੀ ਹੋਈ ਹੈਗੀ। ਤੇ ਉਹਨਾਂ ਕੋਲੇ ਬਾਈ ਤੁਸੀਂ ਆਪ ਚੈੱਕ ਕਰ ਲਓ ਵੀ ਕਿੰਨੇ ਬੱਚੇ ਅੱਜ ਜਿਹੜੇ ਹੈਗੇ ਨੇ, ਬੱਕਰੇ, ਬੱਕਰੀਆਂ, ਪੱਠਾਂ, ਕੀ ਕੁਛ ਆ, ਸਾਰੀ ਗੱਲਬਾਤ ਕਰਾਂਗੇ ਆਪਾਂ ਕਾਲੇ ਬਾਈ ਦੇ ਨਾਲ। ਬਣੇ ਰਹੋ ਵੀਡੀਓ ਵਿੱਚ। ਕਾਲੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਕੀ ਹਾਲ ਨੇ ਕਾਲੇ ਬਾਈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ?
ਠੀਕ ਠਾਕ ਠਾਕ।
ਠੀਕ ਹੈ ਬਾਈ ਜੀ। ਕਿਵੇਂ ਕੰਮ ਕਾਰ ਕਿਵੇਂ ਆ?
ਕੰਮ ਕਾਰ ਜਮਾ ਪੀਕ ਤੇ ਬਾਈ, ਘੈਂਟ ਆ ਕੰਮ।
ਠੀਕ ਹੈ ਜੀ। ਅੱਜ ਬੱਚੇ ਕਿੰਨੇ ਨੇ ਬਾਈ ਆਪਣੇ ਕੋਲੇ?
ਬੱਚੇ ਹੋਣਗੇ 12 13 ਬਾਈ।
12 13। ਲੈ ਵੀ 12 13 ਬੱਚੇ ਹੈਗੇ ਨੇ। ਜੇ ਕੋਈ ਮੇਰਾ ਵੀਰ ਨਾ ਲੈਣਾ ਚਾਹੁੰਦਾ ਤਾਂ ਤੁਸੀਂ ਛੇਤੀ ਸੰਪਰਕ ਕਰ ਲਿਓ, ਕਿਉਂਕਿ ਬਾਈ 12 ਬੰਦਿਆਂ ਦੇ ਹਿੱਸੇ ਆਉਣਗੇ।
12 ਬੰਦੇ ਬਾਈ।
ਠੀਕ ਹੈ ਜੀ। ਤੇ ਕਿਵੇਂ ਨੇ ਬੱਚੇ, ਕਿਵੇਂ ਨੇ ਇਹ ਦੱਸੋ ਪਹਿਲਾਂ, ਕਿੰਨੇ ਕਿੰਨੇ ਟਾਈਮ ਦੇ ਨੇ?
ਬੱਚੇ ਟੌਪ ਵੀਰੇ। ਇਹ ਮੰਨ ਕੇ ਚੱਲ ਸਾਰੇ 2, 2.25, 2.5 ਮਹੀਨੇ ਬਸ ਇੱਥੇ ਕਿਆ।
ਠੀਕ ਆ। ਦਿੱਕਤ ਤਾਂ ਨਹੀਂ ਆਉਂਦੀ ਕੋਈ ਹੁਣ ਜਿਵੇਂ ਅੱਗੇ ਠੰਡ ਹੈਗੀ, ਕੀ ਗੱਲਬਾਤ ਰਹਿੰਦੀ ਹੈਗੀ?
ਨਹੀਂ, ਕੋਈ ਮਸਲਾ ਨਹੀਂ। ਆਹ ਦੇਖੋ ਬਾਈ ਤੁਸੀਂ, ਸਾਰਾ ਪੱਤਾ ਪੁੱਤਾ ਖਾਣ ਲੱਗ ਗਏ ਨੇ, ਕੋਈ ਚੱਕਰ ਨਹੀਂ ਹੈਗਾ ਇਹਨਾਂ ਨੂੰ ਹਨਾ। ਬਾਕੀ ਤੁਸੀਂ ਸ਼ਾਰਟ ਵੀ ਲਏ ਆ, ਪੱਤਾ, ਫੀਡ ਵਗੈਰਾ ਸਭ ਕੁਝ ਖਾਂਦੇ ਆ, ਨਾਲ ਦੁੱਧ ਵੀ ਪੀਂਦੇ ਆ ਹਜੇ।
ਠੀਕ ਹੈ ਜੀ।
ਘੱਟੋ ਘੱਟ 1.5 ਤੋਂ 2 ਮਹੀਨੇ ਦੁੱਧ ਹੋਰ ਇਹਨਾਂ ਨੂੰ ਪਿਆਉਣਾ, ਤੇ ਨਾਲ ਆਪਣਾ ਪੂਰਾ ਰੱਜ ਕੇ ਪੱਤਾ ਖਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਸਾਹਮਣੇ ਵੀ ਕੋਈ ਵੀ ਬੱਚਾ ਵਿਹਲੀ ਨਹੀਂ ਖੜਾ, ਸਾਰੇ ਬੱਚੇ ਪੱਤੇ ਖਾਂਦੇ ਆ, ਫੀਡ ਵਗੈਰਾ ਖਾਂਦੇ ਆ।
ਸਹੀ ਗੱਲ ਆ ਬਈ, ਦੇਖ ਸਕਦੇ ਹੋ ਮਿੱਤਰੋ ਸਾਰੇ ਬੱਚੇ।
ਤੇ ਇਹ ਪੱਤੇ ਖਾਣ ਤੋਂ ਬਾਅਦ ਆਪਾਂ ਇਹਨਾਂ ਨੂੰ nira ਪਾ ਦੇਣਾ, ਉਹ ਵੀ ਖੁਸ਼ ਹੋ ਕੇ ਖਾਂਦੇ ਆ ਜਮਾਂ ਜਮਾਂ ਵੀ।
nira ਪਾ ਦੇਣਾ, ਉਹ ਵੀ ਖਾਂਦੇ ਨੇ, nira ਵੀ ਖਾਂਦੇ ਨੇ ਬਈ, ਪੱਤੇ ਵੀ ਤੇ ਦੁੱਧ ਵੀ ਨਾਲ ਹੈ।
ਦੁੱਧ ਵੀ, ਫੀਡ ਵੀ ਬਈ, ਸਾਰਾ ਕੁਝ ਖਾਂਦੇ ਆ।
ਠੀਕ ਆ। ਇਹ ਕੁਆਲਿਟੀ ਕਿਵੇਂ ਰਹੂ ਜੇ ਇਹਨਾਂ ਦੀ ਗੱਲਬਾਤ ਕਰੀਏ ਤਾਂ?
ਕੁਆਲਿਟੀ ਬਾਈ ਬੈਸਟ ਬੈਸਟ ਕੁਆਲਿਟੀ ਦੇ ਬੱਚੇ ਦੇਵਾਂਗੇ।
ਠੀਕ ਠੀਕ। ਮਾਵਾਂ ਕਿਵੇਂ ਨੇ ਇਹਨਾਂ ਦੀਆਂ?
ਮਾਮਾ ਦਾ ਐਨ ਵੈਦਰ ਕਾਰਡ ਬਾਈ ਦੇਵਾਂਗੇ, ਵਧੀਆ ਦੁੱਧ ਵਾਲੀਆਂ, ਵਧੀਆ ਹਾਈਟ ਲੈਂਥ ਵਾਲੀਆਂ ਤੇ ਪਿਓ ਪਾਸਿਓਂ ਵੀ।
ਠੀਕ ਆ। ਪਿਓ ਪਾਸੇ।
ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ ਵੀ ਬੱਕਰੇ ਵੀ ਆਪਣੇ ਸਾਰੇ ਵੀਰਾਂ ਨੇ ਦੇਖੇ ਹੀ ਹੋਏ ਆ, ਤੇ ਮਾਵਾਂ ਵੀ ਇਹਨਾਂ ਦੀਆਂ ਹਨਾ।
ਠੀਕ ਆ। ਸਹੀ ਗੱਲ ਆ ਬਾਈ, ਬਣਨਗੇ ਯਾਨੀ ਕਿ ਜਿਹਦੇ ਕੋਲੇ ਵੀ ਜਾਣਗੇ ਫਿਰ ਹਨਾ।
ਚੰਗੇ ਬੱਚੇ ਬਣਨਗੇ ਬਿਲਕੁਲ ਬਾਈ, ਸਾਂਭ ਤੇ ਆ।
ਠੀਕ ਹੈ।
ਬਾਕੀ ਹੁਣ ਮੈਂ ਦੋ ਤਿੰਨ ਦੇਖਿਆ ਬਾਈ, ਬੱਚੇ ਆਪਣੇ ਤੋਂ ਲੈ ਜਾਂਦੇ ਆ, ਚੰਗੇ ਮੁੱਲ 'ਚ ਲੈ ਜਾਂਦੇ ਨੇ, ਪਰ ਬੰਦੇ ਜਾ ਕੇ ਸਾਂਭਦੇ ਨਹੀਂ ਹੈਗੇ, ਗਰੋਥ ਨਹੀਂ ਕਰਦੇ।
ਹੂੰ ਹੂੰ ਹਾਂ, ਸਾਂਭ ਵੀ ਜ਼ਰੂਰੀ ਹੈਗੀ।
ਨਾਲ ਸਾਂਭ ਵੀ ਜ਼ਰੂਰੀ ਆ। ਜੇ ਹੁਣ ਆਪਾਂ ਮੰਨ ਲਓ ਵਧੀਆ ਚੰਗੀ ਨਸਲ ਲੈ ਵੀ ਜਾਵਾਂਗੇ, ਉਹਨੂੰ ਸਾਂਭਾਂਗੇ ਨਹੀਂ, ਉਹਨਾਂ ਨੂੰ ਉਸ ਤਰੀਕੇ ਦੀ ਸ਼ਡਿਊਲ ਨਾਲ ਡਾਈਟ ਹੀ ਨਹੀਂ ਮਿਲਣੀ ਬਾਈ, ਫਿਰ ਨਹੀਂ ਬੱਚਾ ਬਣਨਾ ਹਨਾ।
ਠੀਕ ਹੈ ਜੀ। ਠੀਕ ਆ। ਉਹ ਕਿਵੇਂ ਹੁੰਦੀ ਹੈਗੀ ਫਿਰ ਡਾਈਟ, ਉਹ ਵੀ ਮਾੜੀ ਮੋਟੀ ਆਪਾਂ ਜੇ ਵਿੱਚ ਦੱਸ ਦਈਏ ਨਾ।
ਡਾਈਟ ਬਾਈ ਆਏ ਆ, ਮਤਲਬ ਇੱਕ ਤਾਂ ਬਾਹਨ, ਜਿਵੇਂ ਹੁਣ ਕੱਲ ਦੀ ਗੱਲ ਦੱਸਦਾ ਤੁਹਾਨੂੰ, ਕੱਲ ਇੱਕ ਬੰਦਾ ਮਿਲਿਆ, ਚਾਹੇ ਵੀਡੀਓ ਵੀਰ ਦੇਖਦਾ ਹੀ ਹੋਵੇ, ਪਰ ਗੁੱਸਾ ਕਰਨ ਵਾਲੀ ਨਹੀਂ ਗੱਲ ਹੈਗੀ।
ਹੂੰ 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 ਹੂੰ
ਤੇ ਬੱਚੇ ਨੂੰ ਜਦੋਂ ਆਪਾਂ ਲੈ ਕੇ ਆਉਣਾ, ਉਹਨੂੰ ਸਮਝੋ ਪਹਿਲਾਂ ਤਾਂ ਵੀ ਇਹਨੂੰ ਕਿਸ ਤਰੀਕੇ ਦੀ ਚੀਜ਼ ਚਾਹੀਦੀ ਹੈ।
ਹੂੰ
ਆਪਾਂ ਇਕੱਲਾ ਐ ਨਹੀਂ ਕਰਨਾ ਵੀ ਆਪਾਂ ਢਿੱਡ ਕੱਢ ਦੇਣਾ ਉਹਦਾ ਖਵਾ ਖਵਾ ਕੇ, ਆਪਾਂ ਢਿੱਡ ਨਹੀਂ ਕੱਢਣਾ, ਆਪਾਂ ਉਹਦੀ ਗਰੋਥ ਕਰਨੀ ਆ, ਉਹਦੀਆਂ ਹੱਡੀਆਂ ਦੀ ਮਜ਼ਬੂਤ ਬਣਾਉਣੀ ਹੈ, ਮਜ਼ਬੂਤੀ ਬਣਾਉਣੀ ਹੈ।
ਹਾਂ। ਹੂੰ ਹੂੰ ਠੀਕ ਹੈ। ਹੂੰ
ਮੰਨ ਕਹਿਣ ਦਾ ਭਾਵ ਉਸ ਤਰੀਕੇ ਦੀਆਂ ਇਹਨਾਂ ਨੂੰ ਚੀਜ਼ਾਂ ਚਾਹੀਦੀਆਂ। ਢਿੱਡ ਤਾਂ ਚਾਹੇ ਆਪਾਂ ਇਕੱਲਾ ਪਾਣੀ ਪਿਆ ਕੇ ਬਾਈ ਬਾਹਰ ਨੂੰ ਕੱਢ ਦਈਏ ਨਾ, ਆਪਾਂ ਇਕੱਲਾ ਢਿੱਡ ਨਹੀਂ ਕਰਨਾ, ਆਪਾਂ ਗਰੋਥ ਕਰਾਉਣੀ ਹੈ ਬੱਚਿਆਂ ਦੀ, ਖੁਰਾਕ ਦੇਣੀ ਆ, ਖਾਣ ਨੂੰ ਨਹੀਂ ਦੇਣਾ, ਖੁਰਾਕ ਦੇਣੀ ਹੈ।
ਠੀਕ ਆ। ਸਹੀ ਗੱਲ ਆ, ਸਹੀ ਗੱਲ ਬਈ, ਸਹੀ ਗੱਲ ਆ ਬਈ। ਖੁਰਾਕ ਦੇਣੀ ਆ ਯਾਨੀ ਕਿ ਖਾਣ ਨੂੰ ਨਹੀਂ ਆਪਾਂ ਦੇਣਾ ਕਿ ਖੁਰਾਕ ਦੇਣੀ ਆ। ਠੀਕ ਹੈ ਜੀ।
ਜਿਵੇਂ ਹੁਣ ਹਰ ਇੱਕ ਚੀਜ਼।
ਕਾਲੇ ਇੱਕ ਜਿਹੜਾ ਆਪਣਾ ਬੱਚਾ ਲੈ ਗਿਆ ਸੀ ਬੰਦਾ ਹੋਰ, ਆਪਾਂ ਗੱਲ ਚੇਤੇ ਆਈ ਆ
ਹੂੰ
ਹੂੰ
ਵੀ ਉਹਦਾ ਵੀ ਦੱਸੀ ਮਾੜਾ ਕੀ ਸ਼ਡਿਊਲ ਸੀਗਾ, ਕੀ ਕਿਵੇਂ ਉਹ ਡਾਈਟ ਦੇ ਰਿਹਾ ਸੀਗਾ ਬੰਦਾ ਉਹ ਜਿਹੜਾ ਆਪਾਂ ਤੋਂ ਛੋਟਾ ਬੱਚਾ ਲੈ ਗਿਆ ਸੀ ਪਾਲੋ ਵਾਲਾ।
ਜਿਹੜਾ ਆਪਾਂ ਭੇਜਿਆ ਸੀ।
ਹਾਂ, ਉਹ ਮੈਂ ਦੱਸਦਾ।
ਹਾਂਜੀ,
ਇੱਕ ਨਾ ਪਿਛਲੇ ਸੀਜ਼ਨ ਮਾਰਚ ਦੀ ਗੱਲ ਆ, ਸਾਡੇ ਕੋਲ ਆਪਣੇ ਕੋਲ ਸੁਲਤਾਨ ਦੀ ਮੋਦੀ ਦੀ ਭੈਣ ਇੱਕ ਪਾਲੋ, ਛੋਟੀ ਪਾਲੋ ਆ, ਤੇ ਤੁਹਾਨੂੰ ਬੱਕਰੀ ਦਿਖਾਊਂਗਾ ਵੀਡੀਓ ਦੇ ਵਿੱਚ ਮੈਂ।
ਠੀਕ ਆ। ਹੂੰ ਹੂੰ ਠੀਕ ਆ।
ਤੇ ਉਹਦੇ ਦੋ ਬੱਚੇ ਹੋਏ ਸੀ ਬਾਈ ਮੇਲ, ਬਹੁਤ ਸੋਹਣੇ ਘੁੰਗਰੂ ਦੇ ਬੱਚੇ ਸੀਗੇ।
ਹੂੰ ਠੀਕ ਆ।
ਇੱਕ ਮੇਲ ਆਪਣਾ ਵਧੀਆ ਬੰਦੇ ਕੋਲੇ ਗਿਆ ਤੇ ਦੂਜਾ ਮੇਲ ਮਤਲਬ ਜਮਾਂ ਨਵੇਂ ਬੰਦੇ ਕੋਲੇ ਗਿਆ।
ਹੂੰ ਠੀਕ ਆ।
ਉਹਦਾ ਸ਼ਡਿਊਲ ਕੀ ਸੀ, ਉਹਦੇ ਕੋਲ ਦੇਸੀਆਂ ਬੱਕਰੀਆਂ ਸੀਗੀਆਂ। ਮੰਨ ਲਓ ਵੀ ਮੈਨੂੰ 2-3 ਮਹੀਨੇ ਬਾਅਦ ਫੋਨ ਆਇਆ, ਕਹਿੰਦਾ ਯਾਰ ਵੀ ਬੱਚਾ ਤੇਰਾ ਗਰੋਥ ਨਹੀਂ ਕਰਦਾ, ਤੂੰ ਮੈਨੂੰ ਸਾਰੇ ਕਹਿੰਦੇ ਆ ਵੀ ਤੂੰ ਬੱਚਾ ਮੈਨੂੰ ਮਾੜਾ ਦਿੱਤਾ।
ਹੂੰ ਅੱਛਾ। ਅੱਛਾ ਜੀ।
ਮੈਂ ਮਤਲਬ ਇੱਕੋ ਲੱਖ ਤਾਂ ਐ ਹੋ ਗਿਆ, ਮੈਂ ਕਿਹਾ ਯਾਰ ਵੀ ਇੰਨਾ ਚੰਗਾ ਬੱਚਾ ਦਿੱਤਾ ਵੀ ਗਰੋਥ ਨਹੀਂ ਕਰੀ ਹਨਾ।
ਹੂੰ ਠੀਕ ਆ।
ਤੇ ਮੈਂ ਉਹਨੂੰ ਕਹਿਤਾ ਵੀ ਐਂ ਕਰਕੇ ਤੂੰ ਪਾ।
ਹੂੰ
ਫਿਰ 15 ਦਿਨਾਂ ਬਾਅਦ ਫੇਰ ਆ ਗਿਆ ਉਹਦਾ ਫੋਨ, ਕਹਿੰਦਾ ਯਾਰ ਵੀ ਜੇ ਮੈਂ ਉਹਨੂੰ ਖਾਣ ਨੂੰ ਦੇਣਾ ਉਹਨੂੰ ਮੋਕ ਲੱਗ ਜਾਂਦੀ ਆ, ਵੀ ਖਾ ਵੱਧ ਲੈਂਦਾ ਉਹ।
ਹੂੰ ਠੀਕ ਆ। ਹਾਂ।
ਫਿਰ ਮੈਂ ਉਹਨੂੰ ਕਿਹਾ ਵੀ ਮੈਨੂੰ ਐਂ ਕਰੀ, ਸ਼ਾਮ ਨੂੰ ਮੈਨੂੰ ਫੋਨ ਕਰੀ ਫ੍ਰੀ ਹੋ ਕੇ।
ਹੂੰ
ਤਾਂ ਸ਼ਾਮ ਨੂੰ ਮੈਂ ਫ੍ਰੀ ਹੋ ਕੇ ਬਾਈ ਉਹ ਤੇ ਘੰਟਾ ਲਾਇਆ ਉਹਨੂੰ, ਮੈਂ ਕਿਹਾ ਵੀ ਤੂੰ ਸ਼ੁਰੂ ਤੋਂ ਲੈ ਕੇ ਸਵੇਰ ਤੋਂ ਸ਼ਾਮ ਤੱਕ ਕੀ ਡਾਈਟ ਦਿੰਨਾ।
ਹੂੰ
ਉਹਨੇ ਦੱਸਿਆ, ਕਹਿੰਦਾ ਮੈਨੂੰ ਵੀ ਮੈਂ ਸ਼ਾਮ ਨੂੰ ਸਾਰਾ ਕੁਝ ਭਿਉਂ ਕੇ ਰੱਖ ਦੇਣਾ, ਸਵੇਰੇ ਪਾ ਦੇਣਾ ਤੇ ਦੂਜੇ ਦਿਨ ਸ਼ਾਮ ਨੂੰ ਫੇਰ ਦੂਜੇ ਦਿਨ ਸਵੇਰੇ ਖਾਣ ਨੂੰ ਦੇਣਾ।
ਠੀਕ ਆ। ਹੂੰ
ਮਤਲਬ 24 ਘੰਟੇ ਬਾਅਦ ਉਹਨੂੰ ਖਾਣ ਨੂੰ ਦਿੰਦਾ ਸੀ ਬੱਚੇ ਨੂੰ, ਸਾਰੀ ਦਿਹਾੜੀ ਕੁਛ ਨਹੀਂ ਦੇਣਾ, ਸਵੇਰੇ ਦਿੱਤਾ ਦੂਜੇ ਦਿਨ ਸਵੇਰੇ ਖਾਣ ਨੂੰ ਮਿਲਣਾ।
ਹੂੰ ਠੀਕ। ਅੱਛਾ। ਹੂੰ ਠੀਕ ਆ।
ਉਹ ਕੀ ਕਰਦਾ ਸੀ, ਉਹ ਵੱਧ ਖਾ ਲੈਂਦਾ ਸੀ, ਉਹਨੂੰ ਮੋਕ ਲੱਗ ਜਾਂਦੀ ਸੀ, ਗਰੋਥ ਕੀ ਕਰਦੇ।
ਹੂੰ ਸਹੀ ਗੱਲ, ਸਹੀ ਗੱਲ ਬਾਈ ਜੀ।
ਕਹਿਣ ਦਾ ਭਾਵ ਵੀ ਇਹੀ ਹੈ ਵੀ ਲੋਕਾਂ ਨੂੰ ਭੁੱਖਾ ਹੁੰਦਾ ਸੀ, ਵੱਧ ਖਾ ਜਾਂਦਾ ਸੀ, ਮੋਕ ਲੱਗ ਜਾਂਦੀ ਸੀ, 24 ਘੰਟੇ ਬਾਅਦ ਉਹਨੂੰ ਫੇਰ ਖਾਣ ਨੂੰ ਮਿਲਣਾ, ਉਹ ਗਰੋਥ ਕਿੱਥੋਂ ਕਰੂ ਬਾਈ ਦੱਸ ਮੈਨੂੰ।
ਉਹ ਭੁੱਖਾ ਹੁੰਦਾ ਸੀ ਨਾ, ਉਹ ਕਰਦਾ ਸੀ, ਵੱਧ ਖਾ ਜਾਂਦਾ ਸੀਗਾ। ਸਹੀ ਗੱਲ ਆ।
ਜੇ ਹੁਣ ਆਪਾਂ 24 ਘੰਟੇ ਬਾਅਦ ਰੋਟੀ ਖਾਈਏ ਜਾਂ ਕੁਛ, ਹਾਂ ਉਹਨੂੰ ਐ ਹੁੰਦਾ ਵੀ ਅੱਜ ਹੁਣ ਹੀ ਮਿਲਣਾ, ਕੱਲ ਨੂੰ ਸਵੇਰੇ ਮਿਲਣਾ, ਵੀ ਹੁਣ ਵੱਧ ਖਾ ਲਾ, ਉਹਨੂੰ ਮੋਕ ਲੱਗ ਜਾਂਦੀ ਸੀ।
ਸਹੀ ਗੱਲ ਆ। ਹਾਫਲਿਆ ਹੁੰਦਾ ਸੀ ਬੰਦਾ ਵੀ ਯਾਰ ਵੀ ਆ ਇਹਨੂੰ ਖਾ ਲਈ ਕੱਲ ਨੂੰ। ਸਹੀ ਗੱਲ, ਸਹੀ ਗੱਲ ਆ।
ਤੇ ਫਿਰ ਉਹਨੂੰ ਦੱਸਿਆ ਵੀ ਭਾਈ ਇਹ ਕਹਿੰਦਾ ਦੇਸੀ ਪਲਦੀਆਂ ਨੇ, ਮੈਂ ਕਿਹਾ ਦੇਸੀਆਂ ਦਾ ਹਿਸਾਬ ਬਾਈ ਆ ਹੁਣ ਸਵੇਰੇ ਦੁੱਧ ਪਿਲਾਇਆ, ਉਸ ਤੋਂ ਬਾਅਦ ਫੀਡ ਮਿਲੀ ਇਹਨਾਂ ਨੂੰ, ਉਸ ਤੋਂ ਬਾਅਦ ਗਵਾਰਾ, ਹੁਣ ਪੱਤਾ ਸੱਤਾ ਪਾਣੀ ਨਾਲ ਧਰਿਆ ਹੋਇਆ, ਨਾਲ ਹੀ ਇਸ ਤੋਂ ਬਾਅਦ ਗਵਾਰਾ, ਜਾਨੂੰ ਸ਼ਾਮ ਹੋ ਜਾਣੀ ਆ, ਨਾਲ ਫੀਡ ਦੇ ਨਾਲ ਦੁੱਧ ਫੇਰ ਇਹਨਾਂ ਨੂੰ ਸਾਰੀ ਦਿਹਾੜੀ ਮੂੰਹ ਚੱਲਦਾ ਰਹਿੰਦਾ ਇਹਨਾਂ ਦਾ, ਜਿਵੇਂ ਆਪਾਂ ਕਹਿੰਦੇ ਬੱਕਰੀਆਂ ਵਾਂਗੂ ਮੂੰਹ ਚੱਲਦਾ ਰਹਿੰਦਾ, ਇਹਨਾਂ ਦਾ ਸਾਰੀ ਦਿਹਾੜੀ ਚੱਲਣਾ ਚਾਹੀਦਾ।
ਇਹ ਦਿੰਦੇ ਰਹੀਏ ਜੇ ਆਪਾਂ, ਜਾਣੀ ਕਿ ਥੋੜਾ ਥੋੜਾ ਕਰਕੇ ਇਹਨੂੰ। ਹੂੰ ਹਾਂ ਹਾਂਜੀ। ਹੂੰ ਹੂੰ ਠੀਕ ਆ। ਲੈ ਵੀ ਮਿੱਤਰੋ, ਜਾਣੀ ਕਿ ਬਈ ਇਹਨਾਂ ਦੀ ਇਹ ਹੁੰਦੀ ਹੈ ਕਿ ਖੁਰਾਕ ਤੁਸੀਂ ਮਾੜਾ ਧਿਆਨ 'ਚ ਰੱਖਿਆ ਕਰੋ ਵੀ ਇਹਨੂੰ ਦੇਣਾ ਕੀ ਆ। ਅੱਜ ਬਈ ਦਿਖਾਈਏ ਬੱਚੇ ਆਪਾਂ।
ਹਾਂ ਬੱਚੇ ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਮੋਦੀ ਤੋਂ ਸਟਾਰਟ ਕਰਦੇ ਹਾਂ।
ਲੈ ਵੀ
ਉਹ ਮੋਦੀ ਖੜਾ ਵੱਡਾ ਬਰੀਡਰ ਆਪਣਾ,
ਕਿਹੜਾ ਮੋਦੀ? ਲੈ ਵੀ ਦਿਖਾ ਦੇ ਪਹਿਲਾਂ ਨਾ, ਵੱਡਾ ਬਰੀਡਰ ਦਿਖਾ ਦੇ ਬਈ। ਇਹਦੀ ਹਾਈਟ ਕਿੰਨੀ ਆ ਬਈ ਦੀ?
ਇਹ 6 ਦੰਦ 44-45 ਇੰਚ ਹਾਈਟ ਤੇ ਵੀਰੇ।
ਲੈ ਵੀ 44 45 ਇੰਚ ਹਾਈਟ ਹੈਗੀ, 6 ਦੰਦ ਆ।
ਹਾਂਜੀ, ਇਹਦੇ ਬੱਚੇ ਹੀ ਦਿਖਾਉਣਾ ਵੀਰੇ ਮੈਂ, ਤਾਂ ਹੀ ਤੁਹਾਨੂੰ ਬਰੀਡਰ ਦਿਖਾਇਆ।
ਇਹਦੇ ਬੱਚੇ ਹੈਗੇ ਨੇ ਆਪਣੇ ਕੋਲੇ? ਲਿਆ ਜਾ ਬਾਈ ਬੱਬੂ, ਆ ਜਾ ਇੱਧਰ ਬਈ ਮਾੜਾ ਜਾ। ਆ ਵੀ ਬਰੀਡਰ ਦੇਖ ਲਓ ਪਹਿਲਾਂ, ਨਿਗਾਹ ਮਾਰ ਲਓ, ਜੈਡ ਬਲੈਕ ਆ ਤੇ ਉਹਦੇ ਬੱਚੇ ਨੇ।
ਆਹ ਬੱਚਾ ਵੀਰੇ ਮੋਦੀ ਦਾ, ਪਹਿਲਾਂ ਮੋਦੀ ਦੇ ਬੱਚੇ ਦਿਖਾਊਂਗਾ ਤੁਹਾਨੂੰ।
ਠੀਕ ਆ।
ਤੇ ਇਹਦੀ ਮਾਂ ਦੀ ਹਾਈਟ ਲਗਭਗ 40 ਇੰਚ ਆ, ਸਿੰਗਲ ਹੀ ਬੱਚਾ ਹੋਇਆ ਸੀ ਇਹ।
ਮੋਦੀ ਵਿਆਹਿਆ ਗਿਆ ਬਾਈ?
ਮੋਦੀ ਵਿਆਹ ਗਿਆ,
ਮੋਦੀ ਵਿਆਹਿਆ ਗਿਆ ਬਾਈ, ਮੋਦੀ ਦੇ ਬੱਚੇ ਵੀ ਆ ਗਏ, ਦੇਖ ਸਕਦੇ, ਦੇਖ ਸਕਦੇ ਨਾ।
ਮੋਦੀ ਵਿਆਹ ਗਿਆ, ਮੋਦੀ ਦੇ ਬੱਚੇ ਵੀ ਆ, ਦੇਖ ਸਕਦੇ।
ਇਹ ਕਿੰਨੇ ਟਾਈਮ ਦਾ ਬੱਚਾ ਹੋ ਗਿਆ?
ਇਹ 2.5 ਤੋਂ ਮਤਲਬ 2.5 ਮਹੀਨੇ ਦਾ ਮੰਨ ਕੇ ਚੱਲੋ, 5-4 ਦਿਨ ਉੱਪਰ ਥੱਲੇ ਹੋ ਸਕਦਾ।
2.5 ਮਹੀਨੇ ਦਾ ਮੰਨ ਕੇ ਚੱਲੇ। ਲੈ ਵੀ 2.5 ਮਹੀਨੇ ਦਾ ਬੱਚਾ, ਚੰਗਾ ਬੱਚਾ ਨਾ।
2.5 ਮਹੀਨਿਆਂ ਦਾ ਬੱਚਾ, ਬਹੁਤ ਸੋਹਣਾ, ਲੈਂਥ ਲੁੰਥ ਬਹੁਤ ਚੰਗੀ ਆ ਹਨਾ।
ਛੱਡ ਦੇ, ਹੋਰ ਫੜ ਲਾ ਮਗਰ ਦੀ ਮਗਰ। ਇਹ ਬੱਕਰਾ ਹੈ ਤਾਂ ਨਾ?
ਤੇ ਉਸ ਤੋਂ ਬੱਕਰਾ ਵੀਰੇ, ਬੱਕਰਾ ਹੀ ਆ।
ਬੱਕਰਾ ਹੈ।
ਤੇ ਆ ਇਸ ਤੋਂ ਬਾਅਦ ਮੋਦੀ ਦਾ ਬੱਚਾ ਦੇਖੋ ਤੁਸੀਂ ਕੁਆਲਿਟੀ, ਇਹ 1.5 ਮਹੀਨੇ ਦਾ ਬੱਚਾ ਬਾਈ।
ਲੈ ਵੀ ਇਹ ਵੀ ਮੋਦੀ ਦਾ ਬੱਚਾ। ਠੀਕ ਆ। ਲੈ ਵੀ ਮਿੱਤਰ।
ਇਹਦੀ ਵੀ ਲੈਂਥ, ਇਹ ਵੀ ਇਕੱਲਾ ਹੀ ਆ, ਸਾਰਾ ਮਾਂ ਦਾ ਦੁੱਧ ਚੁੰਗਦਾ ਇਹ ਇਕੱਲਾ ਹੀ ਹੈ, ਇਹ ਵੀ ਸਿੰਗਲ ਹੀ ਆ, ਇਹ ਵੀ ਮੋਦੀ ਦਾ ਬੱਚਾ।
ਹੂੰ ਇਹ ਇਕੱਲਾ ਹੀ ਹੈਗਾ? ਇਹ ਵੀ ਸਿੰਗਲ ਆ ਵੀ। ਛੱਡ ਦੇ, ਛੱਡ ਦੇ, ਹੋਰ ਦਿਖਾ ਦੇ।
ਤੇ ਇਹਦੇ ਮੋਦੀ ਦੇ ਵਾਂਗੂ ਸਪੋਰਟ ਹੀ ਆਇਆ ਹੋਇਆ ਦੋਨੇ ਬੱਚਿਆਂ ਦੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਤੁਹਾਨੂੰ ਜੈਡ ਬਲੈਕ ਮੋਦੀ ਦੇ ਬੱਚਾ ਦਿਖਾਉਣਾ।
ਦਿਖਾਓ ਜੀ।
ਮਿੱਤਰੋ ਇਹ ਜੈਡ ਬਲੈਕ ਆ ਬਈ।
ਆ ਵੀ ਮੋਦੀ ਦਾ, ਇਹ ਜੈਡ ਬਲੈਕ ਬੱਚਾ। ਹਾਂਜੀ, ਇਹਦੀਆਂ ਲਾਲ ਅੱਖਾਂ ਜੀ, ਇਹਦੀਆਂ ਲਾਲ ਅੱਖਾਂ ਨੇ।
ਅੱਖਾਂ ਕਿਵੇਂ ਆ ਗਈਆਂ? ਲਾਲ ਆ ਗਈਆਂ? ਅੱਛਾ, ਅੱਖਾਂ ਲਾਲ ਆ ਗਈਆਂ ਬਈ, ਦੇਖ ਸਕਦੇ। ਇਹ ਵਿਕਿਆ ਹੋਇਆ ਬੱਚਾ ਇਹ?
ਨਹੀਂ, ਇਹ ਹੈਗਾ ਵੀਰੇ।
ਅੱਛਾ ਅੱਛਾ, ਹੈਗਾ ਜੀ।
ਹਾਂਜੀ, ਇਹ ਨਿਸ਼ਾਨੀਆਂ ਜਿਹੀਆਂ ਰਹਿ ਜਾਂਦੀਆਂ ਨੇ ਵੀ ਇਹ ਫਲਾਨੇ ਦੀ ਫਲਾਨੇ ਦਾ, ਹਨਾ, ਤਾਂ ਕਰਕੇ ਆਪਾਂ ਲੀਰਾਂ ਜਿਹੀਆਂ ਪਾਈਆਂ ਹੋਈਆਂ।
ਇਹ ਵੀ ਬੱਕਰਾ। ਅੱਛਾ ਅੱਛਾ ਅੱਛਾ, ਠੀਕ ਆ। ਲੈ ਵੀ ਮਿੱਤਰੋ ਬੱਚੇ ਦੇਖ ਸਕਦੇ, ਬੱਚੇ ਚੰਗੇ ਨੇ ਬਈ ਸਾਰੇ। ਹੋਰ ਦਿਖਾਓ ਬਈ, ਪੱਠ ਹੈਗੀ ਕੋਈ ਇਹਦੇ ਵਿੱਚ?
ਇਹ ਮੋਦੀ ਦੇ ਤੇ ਪੱਠਾਂ ਹੈਗੀਆਂ ਪਰ ਸੇਲ ਲਈ ਨਹੀਂ ਹੈਗੀਆਂ। 7-8 ਪੱਠਾਂ ਬਾਈ ਵੇਚਤੀਆਂ ਆਪਾਂ, ਹੁਣ ਇਹ ਰੱਖਾਂਗੇ, ਹੁਣ ਇਹ ਇਕੱਲੇ ਬੱਚੇ ਨੇ।
ਅੱਛਾ ਅੱਛਾ, ਠੀਕ ਆ। ਬੱਕਰੇ ਹੀ ਨੇ ਇਕੱਲੇ? ਦਿਖਾਓ, ਹੋਰ ਦਿਖਾ ਦਿਓ।
ਤੇ ਆਹ ਸੁਲਤਾਨ ਦਾ ਬੱਚਾ ਵੀਰੇ ਆਪਣੇ,
ਲੈ ਵੀ ਸੁਲਤਾਨ ਦਾ ਬੱਚਾ ਦੇਖ ਸਕਦੇ ਹੋਗੇ। ਉਹ ਗਿਆ ਹੋਇਆ ਬੱਕਰਾ?
ਸੁਲਤਾਨ ਬੱਕਰੀਆਂ ਕੋਲੇ ਵੀ।
ਅੱਛਾ, ਬੱਕਰੀਆਂ ਕੋਲ ਹੈ। ਛੱਡ ਦੇ ਥੱਲੇ, ਥੱਲੇ ਛੱਡ ਕੇ ਬਣਾਏ ਦੀ ਵੀਡੀਓ। ਇਹ ਵੀ ਦਿਖਾ ਦੇ ਸਮਾਰ ਕੇ, ਬੱਚੇ ਦੇਖ ਸਕਦੇ ਹੋ, ਕੁਆਲਿਟੀ ਚੰਗੀ ਆ ਬੱਚਿਆਂ ਦੀ। ਹੋਰ ਫੜ ਲਾ ਬਈ। ਲੈ ਵੀ ਮਿੱਤਰੋ ਆਹ ਬੱਚਾ ਇੱਕ ਹੋਰ ਆ ਗਿਆ ਡੱਬੇ ਕਲਰ ਦੇ ਵਿੱਚ।
ਇਹ ਡੱਬੇ ਕਲਰ ਦੇ ਵਿੱਚ ਆ ਬਾਈ, ਇਹਦੀ ਲੈਂਥ, ਫੇਸ ਹਨਾ, ਕੰਨ।
ਦੱਸ ਬਈ ਕਾਲੇ ਦੇ ਬਾਰੇ। ਲੈਂਥ ਬਹੁਤ ਆ ਨਾ। ਕਿੰਨੇ ਮਹੀਨੇ ਦਾ ਹੋ ਗਿਆ ਬੱਚਾ ਇਹ?
ਇਹ 2-2.5 ਮਹੀਨੇ ਦਾ ਬਾਈ।
ਲੈ ਵੀ 2-2.5 ਮਹੀਨੇ ਦਾ ਬੱਚਾ ਹੈਗਾ। ਪੱਠਾ ਕਿ ਬੱਕਰਾ?
ਇਹਦਾ ਫੇਸ ਦੇਖੋ, ਬੱਕਰਾ ਵੀਰੇ, ਬੱਕਰੇ ਵੀਰੇ ਬੱਕਰੇ।
ਬੱਕਰੇ ਹੀ ਨੇ ਸਾਰੇ ਹੈਂ। ਲੈ ਵੀ ਬਰੀਡਰ ਤਿਆਰ ਕਰਨ ਵਾਸਤੇ ਬੱਕਰੇ ਨੇ ਹਨਾ।
ਪੱਠਾਂ ਸੇਲ ਹੋ ਗਈਆਂ ਸੀਗੀਆਂ ਤੇ ਬਰੀਡਰੀ ਆ ਹੁਣ ਫਰਵਰੀ ਮਾਰਚ ਦੀ ਵੀਰੇ।
ਠੀਕ ਆ। ਹੋਰ ਆਉਣਗੇ ਅੱਗੇ ਪੱਠਾਂ ਫਰਵਰੀ ਮਾਰਚ। ਲੈ ਵੀ ਫਰਵਰੀ ਮਾਰਚ ਵਾਸਤੇ ਬੁੱਕ ਕਰ ਸਕਦੇ ਹੋ ਤੁਸੀਂ ਹਨਾ ਬੱਚੇ।
ਹਾਂ, ਤੇ ਇਹ ਜਿਹੜਾ ਆਪਣਾ ਕਾਰਤੂਸ ਬੱਕਰਾ ਸੀ, ਆਪਾਂ ਪਿਛਲੀ ਵਾਰ ਵੀਡੀਓ ਬਣਾਈ ਸੀ, ਸੇਲ ਕਰਤਾ ਸੀ, ਇਹ ਉਹਦੇ ਬੱਚੇ ਆ ਵੀਰੇ।
ਹਾਂ ਠੀਕ, ਠੀਕ ਆ ਜੀ।
ਹਾਂ,
ਹੋਰ ਫੜ ਲਾ ਬਈ ਮਗਰ ਦੀ ਮਗਰ ਹਨਾ, ਦਿਖਾ ਦੇ ਬਈ ਬੱਬੂ ਸਮਾਰ ਕੇ ਬੱਚਾ। ਲੈ
ਤੇ ਆਹ ਬੱਚਾ ਵੀ ਵੀਰੇ ਕਾਰਤੂਸ ਦਾ ਹੀ ਆ, ਤੇ ਇਹ ਇਹਦੀ ਮਾਂ,
ਵੀ ਕਾਰਤੂਸ ਹੈ ਵੀ। ਹਾਂ, ਇਹ ਰੌਂਦ ਬਣੂ ਵੱਡਾ ਹੋ ਕੇ ਜਾਂ ਫਿਰ ਕੀ ਬਣੂਗਾ ਇਹ?
ਇਹ ਰੌਂਦ ਬਣੂ ਪਿਸਟਲ।
ਇਹ ਰੌਂਦ ਬਣੂਗਾ।
ਤੇ ਇਹ ਦੇਖ ਸਕਦੇ, ਇਹਦੀ ਮਾਂ ਵੀ ਆਪਾਂ ਨਾਲ ਸੇਲ ਕਰ ਦਾਂਗੇ ਜੇ ਕਿਸੇ ਨੇ ਵੀਰ ਨੇ ਮਾਂ ਲੈਣੀ ਹੋਵੇ, ਹਨਾ।
ਠੀਕ ਆ, ਠੀਕ ਆ ਜੀ।
ਹਾਂਜੀ, ਬਹੁਤ ਸੋਹਣਾ।
ਇਹ ਬੱਚਾ ਦੇਖ ਸਕਦੇ ਹੋਗੇ, ਸੋਹਣਾ ਬੱਚਾ।
ਇਹ ਲਗਭਗ 25 ਦਿਨ ਜਾਂ ਮਹੀਨੇ ਕੁ ਦਾ ਇੱਥੇ ਇੱਕ ਬੱਚਾ ਵੀਰੇ।
ਬਸ ਇਹ ਵੀ 25 ਕੁ ਦਿਨਾਂ ਦਾ ਏ।
ਹਾਂਜੀ ਵੀਰੇ,
ਬਾਕੀ ਬਈ ਗੱਲਬਾਤ ਕਰ ਲਿਓ ਨਾ। ਹੋਰ ਫੜ ਲਾ ਵੀ ਬੱਚਾ ਨਾ।
ਹਾਂਜੀ।
ਆਹ ਡੱਬੇ ਜੇ ਕਿਵੇਂ ਨੇ ਇਹ? ਹਾਂ ਅੱਛਾ, ਲੈ ਇਹ ਰੱਖਣੇ ਆ।
ਇਹ ਆ ਘੁੰਗਰੂ ਦੇ ਬੱਕਰੇ ਆ ਵੀਰੇ, ਤੇ ਇਹ ਵੀਰ ਹੁਣੀ ਕਹਿੰਦੇ ਰੱਖਣੇ ਆ। ਹਾਂ,
ਚੱਲ ਕੋਈ ਗੱਲ ਨਹੀਂ, ਹੋਰ ਦਿਖਾ ਦਿਓ ਬਈ।
ਤੇ ਇੱਕ
ਇੱਕ ਬੱਚਾ ਹੋਰ ਦਿਖਾ ਦੇ ਚੱਲ।
ਲੋਹਾ ਸੀ
ਬਾਕੀ ਬਈ ਤੁਸੀਂ ਨਿਗਾਹ ਮਾਰ ਲਓ ਵੀਡੀਓ ਦੇ ਵਿੱਚ, ਸਾਰੇ ਬੱਚੇ ਚੰਗੇ ਹੀ ਨੇ। ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਬਈ ਕਾਲੇ ਕਿਵੇਂ ਰਹੂਗਾ?
ਬਾਈ, ਬੱਚੇ ਬੱਚੇ ਦੇ ਹਿਸਾਬ ਨਾਲ ਆ, 10,000, 15, 20, 25, 30, ਹਨਾ, ਜਿੱਥੇ ਤੱਕ ਮਰਜ਼ੀ ਬੱਚਾ ਲੈ ਲਓ।
ਬੱਚੇ ਬੱਚੇ ਡਿਪੈਂਡ, ਜਿਸ ਤੱਕ ਮਰਜ਼ੀ।
ਹਾਂ, ਤੇ ਆ ਕੁਆਲਿਟੀ ਤੇ ਆ ਲੋਹੇ ਰੰਗ ਦਾ ਵੀਰੇ, ਜੇ ਕਿਸੇ ਨੇ ਲੋਹੇ ਰੰਗ ਦਾ ਬੱਚਾ ਲੈਣਾ ਹਨਾ।
ਠੀਕ ਆ, ਕੁਆਲਿਟੀ ਡਿਪੈਂਡ ਕਰੂਗਾ। ਠੀਕ ਆ, ਲੈ ਵੀ
ਤੇ ਦੋ ਭਾਈ ਸੀ, ਇੱਕ ਸੇਲ ਹੋ ਗਿਆ, ਉਹ ਕਾਲਾ ਸੀਗਾ, ਇਹ ਟੇਨ ਕਲਰ ਦਾ, ਤੇ ਚੰਗਾ ਬੱਚਾ ਇਹ ਵੀ ਆਪਣੇ ਸੁਲਤਾਨ ਦਾ ਬੱਚਾ ਵੀਰੇ,
ਠੀਕ ਆ। ਇਹ ਮਿੱਤਰੋ ਦੇਖ ਸਕਦੇ ਹੋ, ਇਹ ਹੈਗਾ ਲੋਹੇ ਕਲਰ ਵਿੱਚ, ਪੱਕਾ ਲੋਹਾ ਹਨਾ।
ਲੋਹੇ ਕਲਰ ਦਾ। ਹਾਂਜੀ ਵੀਰੇ,
ਬਾਕੀ ਬਈ ਸੰਪਰਕ ਤੁਸੀਂ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਹੈਗਾ।
ਕੰਨਾਂ ਕੁੰਨਾਂ ਦੀ ਲੈਂਥ,
ਬਾਬਾ ਗੋਟ ਫਾਰਮ, ਪਿੰਡ ਗੋਸਲ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ, ਇੱਥੇ ਆ ਕੇ ਤੁਸੀਂ ਬੱਚੇ ਲੈ ਕੇ ਵੀ ਜਾ ਸਕਦੇ ਹੋ। ਬਾਕੀ ਤੁਹਾਨੂੰ ਬਾਈ ਇੱਕ ਵਾਰ ਮੈਂ ਨਿਗਾਹ ਮਰਾਦਾ ਸਾਰੇ ਬੱਚਿਆਂ ਦੇ ਉੱਤੇ, ਦੇਖ ਸਕਦੇ ਹੋ ਨਾ, ਕਿਉਂਕਿ ਬਈ ਜੇ ਕੱਲਾ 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 ਬੱਚਾ ਜੇ ਦਿਖਾਉਣ
ਇਹਦੀ ਫੇਸ ਫੂਸ ਕੁਆਲਿਟੀ ਦੀ ਬਹੁਤ ਜ਼ਿਆਦਾ।
ਐਸ ਬੱਚਾ ਦਿਖਾ ਚਾਚੂ ਨੂੰ, ਬੱਚਾ ਫੜ ਕੇ ਦਿਖਾ।
ਲੱਗੇ ਬਹੁਤ ਟਾਈਮ ਲੱਗ ਜੂਗਾ ਨਾ। ਬੱਚੇ ਨਿਗਾਹ ਮਾਰ ਸਕਦੇ ਹੋ ਬੱਚਿਆਂ ਦੇ ਉੱਤੇ ਹਨਾ, ਦੇਖ ਸਕਦੇ ਹੋ ਬਈ।
ਇਹ ਨੀ, ਦੂਜੇ ਡੱਬਾ ਫੜ,
ਸ਼ੌਂਕ ਬਹੁਤ ਆ ਬੱਚਿਆਂ ਨੂੰ ਵੀ। ਲੈ ਵੀ ਦੇਖੋ, ਦਿਖਾ ਦੇ।
ਫੜ ਲੈ, ਫੜ ਲੈ, ਦਿਖਾ ਦੇ ਚਾਚੂ।
ਇਹ ਐਂ ਕਹਦੇ ਚਾਚੂ ਨੂੰ ਕਿ ਜੇ ਕਿਸੇ ਨੇ ਲੈਣਾ ਲੈ ਸਕਦਾ, ਕਹਦੇ ਕਿ ਜੇ ਲੈਣਾ ਕਿਸੇ ਨੇ ਕਹਿ।
ਚਲ ਕੋਈ ਗੱਲ ਨਹੀਂ। ਲੈ ਮਿੱਤਰੋ, ਆ ਜਾਓ ਕਾਲੇ ਬਾਈ ਦੇ ਕੋਲੇ ਬਾਬਾ ਗੋਟ ਫਾਰਮ ਦੇ ਵਿੱਚ, ਜੇ ਕਿਸੇ ਨੇ ਬੱਚੇ ਲੈਣੇ ਹੋਣ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਠੀਕ ਹੈ ਕਾਲੇ ਬਾਈ?
ਠੀਕ ਹੈ ਵੀਰੇ।
ਧੰਨਵਾਦ, ਧੰਨਵਾਦ ਬਾਈ ਜੀ। ਤੇ ਕਰ ਦਿਓ ਵੀਡੀਓ ਨੂੰ ਸ਼ੇਅਰ ਤਾਂ ਜੋ ਕਿਸੇ ਹੋਰ ਮੇਰੇ ਵੀਰ ਦੇ ਵੀਡੀਓ ਕੰਮ ਆ ਸਕੇ। ਧੰਨਵਾਦ।